ਅਵਤਾਰ ਸਿੰਘ ਜੀ, ਕੀ ਹਾਲ ਚਾਲ ਹੈ?
ਬਸ ਵਧੀਆ ਜੀ, ਤੁਸੀਂ ਸੁਣਾਓ ਜੀ ਬੋਪਾਰਾਏ ਸਾਹਿਬ।
ਅੱਛਾ, ਠੀਕ ਹੈ। ਇੱਕ ਮਾਈਂਡ ਨਾ ਕਰਿਓ, ਮੈਂ ਤੁਹਾਡੇ ਤੋਂ ਇੱਕ ਪੁੱਛਣ ਆਇਆ।
ਹਾਂਜੀ ਹਾਂਜੀ
ਅੱਜ ਕੱਲ੍ਹ ਇਲੈਕਸ਼ਨ ਚੱਲਦੀ ਹੈ, ਮੈਂ ਜਗ੍ਹਾ ਜਗ੍ਹਾ ਜਾਂਦਾ ਅਤੇ ਐਮ ਐਲ ਏ ਸਾਹਿਬ ਆਪਣੇ ਆਮ ਆਦਮੀ ਪਾਰਟੀ ਵੱਲੋਂ ਇਹ ਕਹਿ ਰਹੇ ਨੇ ਕਿ ਅਸੀਂ ਫਲਾਨੇ ਪਿੰਡ ਨੂੰ ਨਹਿਰੀ ਪਾਣੀ ਦੇਤਾ, ਫਲਾਨੇ ਪਿੰਡ ਨੂੰ ਪਾਣੀ ਦੇਤਾ।
ਹਾਂਜੀ ਹਾਂਜੀ।
ਵੀ ਇੱਕ ਘੁਡਾਣੀ ਦੇ ਇਤਿਹਾਸਿਕ ਨਗਰ ਨੇ ਕੀ ਬੁਰਾ ਕਰਤਾ ਜਿਹੜਾ ਸਾਨੂੰ ਨਹਿਰੀ ਪਾਣੀ ਨਹੀਂ ਮਿਲਿਆ?
ਹਾਂਜੀ। ਦੇਖੋ ਵੀਰ ਜੀ, ਗੱਲ ਇਹ ਆ ਬਈ ਮੈਂ ਨਾ ਅੱਠ ਮਹੀਨਿਆਂ ਤੋਂ ਐਮ ਐਲ ਏ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ ਵੀ ਮੈਨੂੰ ਇੱਕ ਹਜ਼ਾਰ ਏਕੜ ਦੀ ਨੋ ਓਬਜੈਕਸ਼ਨ ਲਿਆ ਦਿਓ, ਤਾਂ ਮੈਂ ਤੁਹਾਨੂੰ ਛੇ ਇੰਚੀ ਨਾਲ ਲਗਵਾ ਕੇ ਪੱਕੀ ਪਰਮਾਨੈਂਟ ਲਗਵਾ ਕੇ ਦਊਂਗਾ।
ਹਾਂਜੀ। ਹਾਂਜੀ। ਅੱਛਾ ਜੀ।
ਕਿਉਂਕਿ ਮੈਂ ਨਾ ਫਿਰ ਇੱਥੇ ਆਪਣੇ ਜੋ ਵੀ ਸਾਡੇ ਨਾਲ ਜ਼ਮੀਨਾਂ ਲੱਗਦੀਆਂ ਨੇ ਰਾਹ ਦੇ ਵਿੱਚ, ਸਾਰਿਆਂ ਨਾਲ ਗੱਲਬਾਤ ਕੀਤੀ।
ਹਾਂਜੀ। ਹਾਂਜੀ।
ਕੁਛ ਬੰਦੇ ਤਾਂ ਸਹਿਮਤ ਹੋ ਗਏ, ਕੁਛ ਕਹਿਣ ਲੱਗ ਗਏ ਵੀ ਜੇ ਨਹਿਰੀ ਪਾਣੀ ਲੱਗ ਗਿਆ ਸਾਡੇ ਬਿਜਲੀ ਦੇ ਕਨੈਕਸ਼ਨ ਕੱਟੇ ਜਾਣਗੇ।
ਠੀਕ ਹੈ ਜੀ। ਹਾਂਜੀ।
ਕੁਛ ਫਿਰ ਪਾਰਟੀਬਾਜੀ ਆ ਜਾਂਦੀ ਆ ਬਈ ਇਹਨਾਂ ਤੋਂ ਕਾਹਤੇ ਪਾਣੀ ਲਵਾਓ।
ਹਾਂਜੀ। ਨਹੀਂ, ਇਹੋ ਜਿਹੇ ਐਡੇ ਵੱਡੇ ਕੰਮ ਨੂੰ ਲੋਕ ਤਾਂ ਤੜਫਦੇ ਨੇ ਵੀ ਨਹਿਰੀ ਪਾਣੀ ਲੱਗ ਜਾਵੇ, ਠੀਕ ਹੈ, ਆਪਣਾ ਪਾਣੀ ਦਿਨੋਂ ਦਿਨ ਕੋਈ ਟੋਟਾ ਪਾ ਲਓ ਜੀ, ਹੈ ਜੀ, ਅਤੇ ਵੀ ਇਹ ਇਹ ਕੰਮ ਨੂੰ ਤਾਂ ਨਹੀਂ ਲੋਕ ਏਕਣ ਕਰ ਸਕਦੇ, ਮੈਨੂੰ ਇਹ ਵਿਸ਼ਵਾਸ ਨਹੀਂ ਆਉਂਦਾ।
ਦੇਖੋ, ਸਾਡੀ ਪੱਤੀ ਦੇ ਵਿੱਚ ਦੋ ਤਿੰਨ ਜਗ੍ਹਾ ਤੇ ਜਗ੍ਹਾ ਹੈਗੀਆਂ ਨੇ ਜਿੱਥੇ ਸਿਆਣੇ ਬੰਦੇ ਬਹਿੰਦੇ ਨੇ ਆ ਕੇ, ਜਾਂ ਆਮ ਲੋਕ ਬਹਿੰਦੇ ਨੇ।
ਹਾਂਜੀ। ਜੀ। ਹਾਂਜੀ।
ਇੱਕ ਤਾਂ ਗੁਰਦੁਆਰੇ ਵਾਲੀ ਸਾਈਡ ਹੈ ਨਾ, ਇੱਕ ਇੱਧਰ ਬਹਿੰਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਮੈਂ ਸਾਰੇ ਕਿਤੇ ਇਹੀ ਪ੍ਰਚਾਰ ਕੀਤਾ ਸੀਗਾ ਵੀ ਮੈਨੂੰ ਤੁਸੀਂ ਨੋ ਓਬਜੈਕਸ਼ਨ ਫਾਈਲ ਬਣਾ ਕੇ ਦੇ ਦਿਓ ਇੱਕ ਹਜ਼ਾਰ ਏਕੜ ਦੀ, ਇੱਕ ਹਜ਼ਾਰ ਵਿੱਘੇ ਦੀ, ਤੇ ਕੋਈ ਵੀ ਇਸ ਗੱਲ ਨੂੰ ਸਹਿਮਤ ਨਹੀਂ ਹੋਇਆ ਜੀ ਸਾਡੇ ਨਾਲ।
ਹਾਂਜੀ। ਹਾਂਜੀ। ਤੁਸੀਂ ਵੀ ਇਹ ਹੁਣ ਵੀ ਹੋ ਸਕਦਾ ਕੰਮ?
ਬਿਲਕੁਲ ਜੀ ਹੋ ਸਕਦਾ, ਕਿਉਂ ਨਹੀਂ ਹੋ ਸਕਦਾ? ਤੁਸੀਂ ਐਮ ਐਲ ਏ ਸਾਹਿਬ ਨਾਲ ਗੱਲ ਕਰੋ ਹੁਣੇ, ਆਪਾਂ ਹੁਣ ਵੀ ਕਰਵਾ ਦਾਂਗੇ, ਇਹ ਗੱਲ ਨਹੀਂ।
ਨਹੀਂ, ਤੁਸੀਂ ਦੇਖੋ, ਨਹੀਂ ਕਿਉਂਕਿ ਤੁਸੀਂ ਤੁਸੀਂ ਉਹਨਾਂ ਦੇ ਵਰਕਰ ਹੋ, ਤੁਸੀਂ ਲੀ ਆਪਣੇ ਲੀਡਰ ਕਰਦੇ ਹੋ ਪਿੰਡ ਨੂੰ, ਅਤੇ ਤੁਸੀਂ ਉਹਨਾਂ ਨਾਲ ਟਾਈਮ ਲੈ ਲਓ।
ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਮੈਂ ਇਹ ਜ਼ਰੂਰ ਉਹਨਾਂ ਤੋਂ ਜਾ ਕੇ ਪੁੱਛਾਂਗਾ, ਤੁਹਾਨੂੰ ਨਾਲ ਲੈ ਕੇ ਚੱਲਾਂਗਾ।
ਮੈਂ ਕਿਹਾ ਮੈਂ ਨਾਲ ਜਾਣ ਨੂੰ ਤੁਹਾਡੇ ਤਿਆਰ ਹਾਂ ਜੀ, ਜਦੋਂ ਮਰਜ਼ੀ ਲੈ ਕੇ ਚੱਲਿਓ।
ਹਾਂਜੀ।
ਐਮ ਐਲ ਏ ਸਾਹਿਬ ਨਾਲ ਮੇਰੀ ਥੋੜ੍ਹੇ ਦਿਨ ਪਹਿਲਾਂ ਵੀ ਇਹੀ ਗੱਲ ਹੋਈ ਸੀ।
ਹਾਂ, ਇਹ ਤੁਸੀਂ
ਹਾਂਜੀ ਬਿਲ
ਇਸ ਗੱਲ ਇਹ ਹਰਜਿੰਦਰ ਸਿੰਘ ਇਸ ਗੱਲ ਦਾ ਅਗਵਾਹ, ਇਹਦੇ ਸਾਹਮਣੇ ਮੈਂ ਤਿੰਨ ਚਾਰ ਵਾਰੀ ਲੋਕਾਂ ਦਾ ਇਕੱਠ ਕਰਨ ਦੀ ਵੀ ਕੋਸ਼ਿਸ਼ ਕੀਤੀ ਆ ਵੀ ਮੈਨੂੰ ਫਰਦ ਦੇ ਦਿਓ ਜਾਂ ਵੈਸੇ ਹੀ ਸਾਈਨ ਕਰਕੇ ਦੇ ਦਿਓ ਵੀ ਆਪਾਂ ਪਾਈਪਲਾਈਨ ਪਵਾ ਲਈਏ।
ਅੱਛਾ ਜੀ।
ਅਸੀਂ ਤਾਂ ਜੀ ਕਾਫੀ ਕੋਸ਼ਿਸ਼ ਕਰੀ ਆ ਵੀ ਟਮੋਟ ਵਾਲੇ ਰਸਤੇ ਤੋਂ ਲੈ ਕੇ ਚਾਪੜੇ ਵਾਲੇ ਰਸਤੇ ਤੋਂ ਵੀ ਅੰਡਰਗਰਾਊਂਡ ਪਾਣੀ ਨੂੰ ਹੋ ਜਾਵੇ, ਹੈ ਨਾ।
ਅੱਛਾ ਜੀ। ਹਾਂਜੀ।
ਕੋਸ਼ਿਸ਼ਾਂ ਤਾਂ ਚਲੋ ਹਜੇ ਵੀ ਜਾਰੀ ਨੇ, ਹੈ ਨਾ, ਆਪਾਂ ਕੋਸ਼ਿਸ਼ ਜਾਰੀ ਰੱਖਾਂਗੇ ਜੀ।
ਨਹੀਂ, ਇਹ ਇਹ ਚੀਜ਼ ਨਹੀਂ, ਇਹ ਚੀਜ਼ ਜਦੋਂ ਤੁਸੀਂ ਟਾਈਮ ਲਓ ਜੀ ਅਤੇ ਮੈਨੂੰ ਫੋਨ ਕਰ ਦਿਓ, ਮੈਂ ਤੁਹਾਡੇ ਨਾਲ ਚੱਕ ਕੇ ਉਹ ਇਹ ਔਨ the record ਉਹਨਾਂ ਤੋਂ ਸਟੇਟਮੈਂਟ ਲਵਾਂ।
ਹਾਂਜੀ, ਜਦੋਂ ਮਰਜ਼ੀ, ਜਦੋਂ ਤੁਸੀਂ ਕਹੋਗੇ।
ਹਾਂਜੀ।
ਐਮ ਐਲ ਏ ਚੌਵੀ ਘੰਟੇ ਅਵੇਲੇਬਲ ਨੇ ਆਪਣੇ ਲਈ।
ਨਹੀਂ ਨਹੀਂ, ਇਹ ਚੀਜ਼ ਦੇਖੋ, ਇਹ ਚੀਜ਼ ਪਿੰਡ ਦਾ, ਕਿਉਂਕਿ ਆਪਾਂ ਇਹ ਪਿੰਡ ਦੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਕੋਈ ਇਤਿਹਾ ਆਪਣੇ ਇਹ ਚੀਜ਼ ਜ਼ਰੂਰੀ ਬਣਦੀ ਹੈ ਕਿ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ ਪਾਣੀ ਲਈ।
ਬਿਲਕੁਲ ਬਿਲਕੁਲ ਬਿਲਕੁਲ। ਪਿੰਡ ਦੇ ਭਲੇ ਲਈ ਆਪਾਂ ਚੌਵੀ ਘੰਟੇ ਹਾਜ਼ਰ ਹਾਂ ਜੀ, ਚਾਹੇ ਉਹ ਕਿਸੇ ਦਾ ਵੀ ਭਲਾ ਹੋਵੇ, ਮੈਂ ਤਾਂ ਵੀ ਹਾਜ਼ਰ ਹਾਂ ਇਸ ਜਗ੍ਹਾ।
ਹਾਂਜੀ ਹਾਂਜੀ ਨਹੀਂ, ਕੋਈ ਗੱਲ ਨਹੀਂ, ਤੁਸੀਂ ਲਓ ਟਾਈਮ, ਆਪਾਂ ਜਾ ਕੇ ਔਨ the ਰਿਕਾਰਡ ਲਈਏ ਤਾਂ ਕਿ ਆਪਾਂ ਮੁੜ ਕੇ ਜੇ ਐਮ ਐਲ ਏ ਸਾਹਿਬ ਇਹ ਕੰਮ ਨਹੀਂ ਕਰਨਗੇ ਤਾਂ ਉਹਨਾਂ ਦਾ ਖੁੱਲ੍ਹ ਕੇ ਵਿਰੋਧ ਕਰਾਂਗੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ।
ਮੈਂ ਹੁਣੇ ਕਾਲ ਕਰਕੇ ਪੁੱਛਦਾ, ਜੇ ਉਹ ਫੀਲਡ 'ਚ ਹੋਏ ਆਪਣੇ 'ਚ, ਮੈਂ ਤੁਹਾਡੀ ਹੁਣੇ ਹੀ ਗੱਲ ਕਰਵਾਉਂਦਾ।
ਹਾਂਜੀ ਹਾਂ। ਅੱਜ ਅਸੀਂ ਆਪਣੇ ਪੈਲ ਹਲਕੇ ਦੇ ਐਮ ਐਲ ਏ ਗਿਆਸਪੁਰਾ ਜੀ ਦੇ ਨਾਲ ਖੜ੍ਹੇ ਹਾਂ ਅਤੇ ਅਸੀਂ ਇਤਿਹਾਸਿਕ ਪਿੰਡ ਘੁਡਾਣੀ ਕਲਾਂ ਤੋਂ ਸਾਡੇ ਪਿੰਡ ਦੇ ਵਿੱਚ ਇੱਕ ਸੱਥ ਚਰਚਾ ਚੱਲ ਰਹੀ ਹੈ ਕਿ ਜਿਸ ਦੇ ਵਿੱਚ ਇਹ ਚਰਚਾ ਸੀ ਕਿ ਐਮ ਐਲ ਏ ਸਾਹਿਬ ਵੱਲੋਂ ਪਿੰਡ ਦੇ ਦੇ ਲਈ, ਘੁਡਾਣੀ ਕਲਾਂ ਦੇ ਲਈ, ਕਿਉਂਕਿ ਉਸ ਦੇ ਦੋਨੇ ਤਰਫ ਨਹਿਰਾਂ ਪੈਂਦੀਆਂ ਨੇ, ਕਿ ਹਜ਼ਾਰ ਵਿੱਘੇ ਦੀ ਅਗਰ ਫਰਦ ਲੋਕੀ ਇਕੱਠੇ ਕਰਕੇ ਕਿਸਾਨ ਇਹਨਾਂ ਨੂੰ ਦੇ ਦੇਣ ਤਾਂ ਇਹ ਦੋਨੇ ਸਾਈਡਾਂ ਤੋਂ ਕਿਸਾਨਾਂ ਨੂੰ ਨਹਿਰੀ ਪਾਣੀ ਦੀ ਜਿਹੜੀ ਸਪਲਾਈ ਹੈ ਉਹ ਚਾਲੂ ਕਰ ਦੇਣ, ਜਿਸ ਦੇ ਨਾਲ ਪਿੰਡ ਦੇ ਵਿੱਚ ਜਿਹੜੀ ਵੋਲਟੇਜ ਡਰੋਪ ਹੁੰਦੀ ਹੈ ਉਹਦਾ ਵੀ ਫਾਇਦਾ ਹੋਏਗਾ ਅਤੇ ਨਾਲ ਹੀ ਨਾਲ ਜਿਹੜੇ ਪਿੰਡ ਦਾ ਜਿਹੜਾ ਪਾਣੀ ਹੈ ਦਾ ਪੱਧਰ ਘਟ ਰਿਹਾ ਉਸ ਦੇ ਉੱਤੇ ਵੀ ਬਹੁਤ ਗਹਿਰਾ ਪ੍ਰਭਾਵ ਪਵੇਗਾ। ਅਤੇ ਐਮ ਐਲ ਏ ਸਾਹਿਬ, ਇਹ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇਹ ਜਿਹੜੀ ਚਰਚਾ ਸਾਡੇ ਪਿੰਡ ਦੇ ਵਿੱਚ ਚੱਲ ਰਹੀ ਹੈ ਅਤੇ ਗਲੋਰੀ ਜੀ ਵੱਲੋਂ ਉੱਥੇ ਦੱਸਿਆ ਗਿਆ ਪਿੰਡ ਦੀ ਸੱਥ ਦੇ ਵਿੱਚ, ਕੀ ਤੁਸੀਂ ਇਹ ਆਪਸ਼ਨ ਸਾਡੇ ਪਿੰਡ ਨੂੰ ਦਿੱਤੀ ਸੀ ਕਿ ਸਟਿਲ ਇਹ ਲਾਈਵ ਹੈ, ਕਿ ਇਹ ਹੋ ਸਕਦਾ ਹੁਣ ਵੀ?
ਦੇਖੋ, ਜਦੋਂ ਦੀ ਸਰਕਾਰ ਆਈ ਹੈ ਉਸੇ ਦਿਨ ਤੋਂ, ਪਹਿਲੇ ਦਿਨ ਤੋਂ ਸਮੁੱਚੇ ਅਸੀਂ ਹਲਕੇ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਜਿਹੜੇ ਵੀ ਕਿਸਾਨ ਵੀਰ ਇਕੱਠੀ ਤਕਰੀਬਨ ਚਾਰ ਸੌ ਏਕੜ ਜ਼ਮੀਨ ਜਿਹੜੇ ਇਕੱਠੇ ਕਰਕੇ ਸਾਨੂੰ ਉਹ ਫਰਦਾਂ ਉਹਨਾਂ ਦੀਆਂ ਵਿਲਿੰਗਨੈਸ ਹੀ ਦੇਣੀਆਂ, ਚਲੋ ਖੈਰ ਫਰਦਾਂ ਤਾਂ ਨਹੀਂ ਸਾਨੂੰ ਜ਼ਰੂਰਤ ਹੈਗੀ, ਵਿਲਿੰਗਨੈਸ ਦਿੰਦੇ ਆ ਤਾਂ ਅਸੀਂ ਉੱਥੇ ਪਾਈਪਲਾਈਨ ਦਾ ਕੰਮ ਪਵਾਵਾਂਗੇ।
ਹਾਂਜੀ
ਅੱਜ ਵੀ ਸਟਿਲ ਕਿਉਂਕਿ ਸਾਡੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉਹ ਚਰਨ ਛੋਹ ਪ੍ਰਾਪਤ ਧਰਤੀ ਆ, ਮੈਂ ਹਮੇਸ਼ਾ ਮੇਰਾ ਸਿਰ ਝੁਕਦਾ ਘੁਡਾਣੀ ਕਲਾਂ ਅੱਗੇ, ਜਦੋਂ ਵੀ ਮੈਂ ਜਾਂਦਾ ਮੈਂ ਉੱਥੇ ਹਮੇਸ਼ਾ ਹੀ ਪਹਿਲ ਕਰਦਾ ਕਿ ਮੈਂ ਸਭ ਤੋਂ ਪਹਿਲਾਂ ਜੇ ਕੋਈ ਗ੍ਰਾਂਟ ਦੇਵਾਂ ਜਾਂ ਕੋਈ ਕੰਮ ਕਰਾਂ, ਉਹ ਮੇਰਾ ਕੰਮ ਜਿਹੜਾ ਘੁਡਾਣੀ ਕਲਾਂ 'ਚ ਹੋਵੇ। ਸੋ ਮੈਂ ਚਾਹੁੰਦਾ ਦੋਵੇਂ ਹੱਥ ਜੋੜ ਕੇ ਤੁਹਾਡੇ ਨਗਰ ਦੇ ਕਿਸਾਨਾਂ ਨੂੰ ਮੈਂ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਰੇ ਜਾਣੇ ਆਪਾਂ ਇਕੱਠੇ ਹੋ ਕੇ ਕੋਈ ਆਪਾਂ ਚਾਰ ਪੰਜ ਸੌ ਏਕੜ ਦਾ ਇਕੱਠਾ ਟੱਕ ਜਿਹੜਾ ਵਾ ਉਹ ਤੁਸੀਂ ਸਾਨੂੰ ਦੱਸੋ, ਤਾਂ ਕਿ ਅਸੀਂ ਜਿਹੜੀ ਉੱਥੇ ਪਾਈਪਲਾਈਨ ਦੀ ਜਿਹੜੀ ਸਪਲਾਈ ਆ, ਨਹਿਰੀ ਪਾਣੀ ਦੀ ਸਪਲਾਈ ਆ, ਉਹ ਅਸੀਂ ਦੇ ਸਕੀਏ। ਨਹੀਂ ਤਾਂ ਅੱਜ ਤੱਕ ਤੁਸੀਂ ਦੇਖੋ ਕਿ ਨਹਿਰ ਦੇ ਵਿੱਚ ਜਿਹੜੇ ਨੇੜੇ ਦੇ ਖੇਤ ਹੁੰਦੇ ਸੀ ਉਹ ਵਿਚਾਰੇ ਸਿਰਫ ਦੇਖਦੇ ਸੀ ਪਾਣੀ ਨੂੰ ਜਾਂਦੇ, ਉਹਨਾਂ ਨੂੰ ਪਾਣੀ ਨਹੀਂ ਅੱਜ ਤੱਕ ਮਿਲਿਆ ਸੀ। ਇਹ ਪਹਿਲੀ ਵਾਰ ਹੋਇਆ ਕਿ ਜੰਡਾਲੀ ਨਗਰ ਦੇ ਵਿੱਚ ਤੁਸੀਂ ਦੇਖਿਆ ਵੀ ਨਹਿਰ ਤੋਂ ਡਾਇਰੈਕਟ ਜਿਹੜੀ ਪਾਈਪਲਾਈਨ ਆ, ਕਿਉਂਕਿ ਉਹ ਨਗਰ ਵਾਲਿਆਂ ਨੇ ਮੰਗ ਕੀਤੀ ਸੀ, ਨਹਿਰ ਤੋਂ ਡਾਇਰੈਕਟ ਪਾਈਪਲਾਈਨ ਉਹ ਜੰਡਾਲੀ ਨਗਰ ਨੂੰ ਜਾਈ ਗਈ ਆ ਤੇ ਉੱਥੇ ਹਜ਼ਾਰ ਏਕੜ ਜਿਹੜੀ ਜ਼ਮੀਨ ਆ ਉਹਦੇ ਨਾਲ ਸਿੰਚਾਈ ਹੋਣੀ ਆ।
ਜੀ।
ਤੁਹਾਡੇ ਨਗਰ ਦੇ ਵਿੱਚ ਵੀ ਮੈਂ ਸਮੁੱਚੇ ਨਗਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਵੇਂ ਪਾਣੀ ਦਾ ਪੱਧਰ ਨੀਵਾਂ ਜਾ ਰਿਹਾ, ਪਾਣੀ ਸਾਡਾ ਥੱਲੇ ਜਾ ਰਿਹਾ ਧਰਤੀ ਤੋਂ, ਤੇ ਜਿਹੜਾ ਸਾਡਾ ਪਾਣੀ ਆ, ਜਿਹੜਾ ਸਾਨੂੰ ਮਿਲਦਾ ਪਾਣੀ, ਅਸੀਂ ਹਜੇ ਸਿਰਫ ਅੱਸੀ ਪਰਸੈਂਟ ਤੇ ਪਹੁੰਚੇ ਆ। ਇਹਨੂੰ ਸੌ ਪਰਸੈਂਟ ਕਰੀਏ ਤਾਂ ਕਿ ਜਿਹੜੇ ਸਾਡੀ ਪੰਜ ਦਰਿਆਵਾਂ ਦੀ ਧਰਤੀ ਵਾਕਈ ਇਹਦਾ ਅਸੀਂ ਬੈਨੀਫਿਟ ਲੈ ਸਕੀਏ। ਇਹ ਨਾ ਹੋਵੇ ਕਿ ਇਹ ਸਾਡਾ ਪਾਣੀ ਦੂਜਿਆਂ ਸੂਬਿਆਂ ਨੂੰ ਜਾਈ ਜਾਵੇ ਤੇ ਅਸੀਂ ਇਕੱਲੇ ਨਾਅਰੇ ਮਾਰਨ ਜੋਗੇ ਰਹਿ ਜਾਈਏ ਵੀ ਬੂੰਦ ਨਹੀਂ ਜਾਣ ਦੇਣੀ। ਬੂੰਦ ਕੀ, ਪਹਿਲਾਂ ਤਾਂ ਅੱਸੀ ਪਰਸੈਂਟ ਪਾਣੀ ਜਾਂਦਾ ਸੀ। ਸੋ ਮੈਂ ਨਗਰ ਵਾਲਿਆਂ ਨੂੰ ਫੇਰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਇਕੱਠੇ ਹੋ ਕੇ ਜਦੋਂ ਮਰਜ਼ੀ, ਅੱਜ ਆ ਜਾਓ, ਕੱਲ੍ਹ ਆ ਜਾਓ, ਮਹੀਨੇ ਨੂੰ ਆ ਜਾਓ, ਦੋ ਮਹੀਨਿਆਂ ਨੂੰ ਆ ਜਾਓ, ਤੁਹਾਡੀ ਜਿਹੜਾ ਕੇਸ ਆ ਅਸੀਂ ਬਣਾ ਕੇ ਭੇਜਾਂਗੇ ਔਰ ਬੜੀ ਜਲਦੀ ਉਸ ਤੋਂ ਬਾਅਦ ਸਿਰਫ ਇੱਕ ਸੀਜ਼ਨ ਮੈਨੂੰ ਲੱਗਣਾ ਉਹਨੂੰ ਪਾਸਿੰਗ ਦੇ ਲਈ, ਅਗਲੇ ਸੀਜ਼ਨ ਤੋਂ ਜਿਹੜੀਆਂ ਪਾਈਪਲਾਈਨਾਂ ਦਾ ਕੰਮ ਆ ਉਹ ਸ਼ੁਰੂ ਹੋ ਜਾਊਗਾ। ਅਸੀਂ ਚਾਹੁੰਦੇ ਆ ਕਿ ਸੌ ਪਰਸੈਂਟ ਜਿਹੜੀ ਆ ਧਰਤੀ ਆ, ਜਿਹੜੀ ਜ਼ਮੀਨ ਆ, ਉਹ ਨਹਿਰੀ ਪਾਣੀ ਦੇ ਨਾਲ ਸਿੰਚਾਈ ਹੋ ਸਕੇ।
ਇੱਕ ਸਰ, ਇੱਕ ਹੋਰ ਕਨਫਿਊਜ਼ਨ ਵੀ ਆ ਕਿਸਾਨਾਂ ਦੇ ਵਿੱਚ ਕਿ ਜਿਹੜੇ ਬੰਦੇ ਨੂੰ, ਜਿਹੜੀ ਜ਼ਮੀਨ ਨੂੰ ਮੋਟਰ ਇਹ ਪਾਣੀ ਮਿਲੇਗਾ ਤਾਂ ਉਸ ਦਾ ਬਿਜਲੀ ਦਾ ਕਨੈਕਸ਼ਨ ਕੱਟਿਆ ਜਾਏਗਾ, ਕੋਈ ਇਸ ਤਰ੍ਹਾਂ ਦਾ ਪ੍ਰੋਵੀਜ਼ਨ ਤੇ?
ਬਿਲਕੁਲ ਬਿਲਕੁਲ, ਇਹ ਜਿਹੜੀ ਹੈਗੀ ਨਿਰਮੂਲ ਗੱਲ ਆ। ਬਿਲਕੁਲ ਵੀ ਉਹਦਾ ਬਿਜਲੀ ਦਾ ਕਨੈਕਸ਼ਨ ਨਹੀਂ ਕੱਟਿਆ ਜਾਏਗਾ, ਬਿਲਕੁਲ ਉਹਦੀ ਜਿਹੜੀ ਬਿਜਲੀ ਦੀ ਸਬਸਿਡੀ ਆ ਉਹ ਨਹੀਂ ਖਤਮ ਹੋਏਗੀ। ਉਹ ਜੇ ਨਹਿਰੀ ਪਾਣੀ ਪਵਾਉਂਦਾ, ਸਾਨੂੰ ਪਤਾ ਕਿ ਜਦੋਂ ਉਹਨੇ ਨਹਿਰੀ ਪਾਣੀ ਦੇ ਨਾਲ ਸਿੰਜ ਲੈਣਾ, ਉਹਨੇ ਆਪੇ ਆਪਦੀ ਮੋਟਰ ਨੂੰ ਬੰਦ ਕਰ ਲੈਣਾ।
ਹਾਂਜੀ
ਸੋ ਇਸ ਲਈ ਇਹ ਬਿਲਕੁਲ ਕਨਫਿਊਜ਼ਨ ਜਿਹੜੀ ਆ ਇਹ ਕਿਸਾਨਾਂ ਨੂੰ ਖਤਮ ਕਰਨੀ ਚਾਹੀਦੀ ਆ।
ਹਾਂਜੀ
ਇਹ ਉਹ ਲੋਕ, ਕੁਝ ਲੋਕ ਫੈਲਾਉਂਦੇ ਆ ਜਿਹੜੇ ਇਸ ਕੰਮ ਤੋਂ ਖੁਸ਼ ਨਹੀਂ ਹੈਗੇ, ਨਹੀਂ ਤਾਂ ਪੰਜਾਹ ਸਾਲਾਂ ਤੋਂ ਤੁਸੀਂ ਦੇਖੋਗੇ ਕਿਸੇ ਨੇ ਇਰੀਗੇਸ਼ਨ ਡਿਪਾਰਟਮੈਂਟ ਵੱਲ ਧਿਆਨ ਹੀ ਨਹੀਂ ਸੀ ਦਿੱਤਾ।
ਹਾਂਜੀ
ਸੋ ਇਸ ਲਈ ਇਹ ਬਿਲਕੁਲ ਇਦਾਂ ਦੀਆਂ ਅਫਵਾਹਾਂ ਤੋਂ ਬਚੋ। ਆਪਾਂ ਜਿਹੜਾ ਨਹਿਰੀ ਪਾਣੀ ਜੇ ਸਾਡਾ ਤੁਸੀਂ ਚਾਹੁੰਦੇ ਹੋ ਤਾਂ ਜ਼ਰੂਰ ਲਵਾਓ, ਕਿਉਂਕਿ ਇਹਦੇ ਵਿੱਚ ਤੱਤ ਵੀ ਹੁੰਦੇ ਆ, ਉਹਦੇ ਨਾਲ ਸਾਨੂੰ ਰਿਓ ਸਪਰੇਅ ਘੱਟ ਪਾਉਣੀ ਪੈਂਦੀ ਆ ਜੇ ਨਹਿਰੀ ਪਾਣੀ ਲੱਗਦਾ। ਸੋ ਇਸ ਲਈ ਕਿਸਾਨਾਂ ਨੂੰ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਇਸ ਪਾਸੇ ਨੂੰ ਤੁਰੀਏ ਤਾਂ ਕਿ ਸਾਡਾ ਜਿਹੜਾ ਪਾਣੀ ਆ, ਪਾਣੀ ਹੀ ਜੀਵਨ ਹੈ, ਜਲ ਹੈ ਤਾਂ ਕੱਲ੍ਹ ਹੈ, ਤਾਂ ਹੀ ਅਸੀਂ ਆਪਣੇ ਜੀਵਨ ਨੂੰ ਬਚਾ ਸਕਦੇ।
ਮੈਂ ਇੱਥੇ ਆਪਣੇ ਘੁਡਾਣੀ ਕਲਾਂ ਦੇ ਵਾਸੀਆਂ ਨੂੰ ਇੱਕ ਚੀਜ਼ ਯਾਦ ਕਰਾਉਣਾ ਚਾਹੁੰਦਾ ਕਿ ਸਾਡੇ ਇਤਿਹਾਸ ਦੇ ਵਿੱਚ ਦੋ ਤਿੰਨ ਇਸ ਤਰ੍ਹਾਂ ਦੀਆਂ ਘਟਨਾਵਾਂ ਆਈਆਂ ਕਿਸੇ ਹੋਰ ਸਰਕਾਰ ਵੱਲੋਂ ਵੀ, ਕਿ ਇੱਕ ਇੱਕ ਵਾਰੀ ਸਰਦਾਰ ਬੇਅੰਤ ਸਿੰਘ ਜੀ ਸਾਡੇ ਬਿਜਲੀ ਦਾ ਗ੍ਰਿਡ ਬਣਾਉਂਦੇ ਸੀ ਤੇ ਉਹ ਗ੍ਰਿਡ ਲਈ ਵੀ ਅਸੀਂ ਆਪਸ਼ਨ ਨੂੰ ਲਿਆ ਨਹੀਂ, ਉਹ ਗ੍ਰਿਡ ਬਦਲ ਕੇ ਬਿਲਾਸਪੁਰ ਚਲਾ ਗਿਆ। ਉਸ ਤੋਂ ਬਾਅਦ ਸਾਡੇ ਇਸ ਇਲਾਕੇ ਦੇ ਵਿੱਚ ਥਰਮਲ ਪਲਾਂਟ ਦੀ ਵੀ ਆਪਸ਼ਨ ਆਈ ਸੀ, ਸਾਡੇ ਲੋਕਾਂ ਨੇ ਉਸ ਦਾ ਵੀ ਵਿਰੋਧ ਕੀਤਾ। ਤੇ ਹੁਣ ਇਸ ਟਾਈਮ ਜਦੋਂ ਪਾਣੀ ਦਾ ਬਹੁਤ ਵੱਡਾ ਸੰਕਟ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਹਮਣੇ ਖੜਾ ਨਾ, ਤੇ ਇਸ ਟਾਈਮ ਨਹਿਰ ਦੇ ਵਿੱਚੋਂ ਪਾਈਪ ਮਿਲਣੀ ਇਹ ਇੱਕ ਬਹੁਤ ਵੱਡੀ ਉਪਲਬਧੀ ਹੋਏਗੀ ਸਾਡੇ ਪਿੰਡ ਲਈ, ਸਾਡੇ ਇਤਿਹਾਸਿਕ ਪਿੰਡ ਲਈ। ਜੇ ਐਮ ਐਲ ਏ ਸਾਹਿਬ ਸਾਡੇ ਨਾਲ ਵਾਅਦਾ ਕਰਦੇ ਨੇ ਤੇ ਗੁਰਦੁਆਰਾ ਸਾਹਿਬ ਆ ਕੇ ਵੀ ਕਿਸਾਨਾਂ ਨੂੰ ਇਕੱਠੇ ਹੋ ਕੇ ਇਹ ਚੀਜ਼ ਦੇ ਉੱਤੇ ਕਮਿਟਮੈਂਟ ਕਰ ਸਕਦੇ ਨੇ ਕਿ ਜੇ ਅਸੀਂ ਸਾਰੇ ਇਕੱਠੇ ਹੋਈਏ ਤੇ ਇਹਨਾਂ ਨੂੰ ਆਪਣੇ ਜ਼ਮੀਨ ਦਾ ਰਕਬਾ ਦਈਏ ਤਾਂ ਇਹ ਜਲਦੀ ਤੋਂ ਜਲਦੀ ਆਪਣਾ ਪਾਣੀ ਸਾਨੂੰ ਦੇ ਸਕਣ।
ਬਿਲਕੁਲ ਜੀ, ਜਦੋਂ ਮਰਜ਼ੀ ਜਿੱਥੇ ਮਰਜ਼ੀ ਮੈਨੂੰ ਸੰਗਤ ਇਕੱਠੀ ਕਰ ਲਿਓ, ਜਿੱਥੇ ਮਰਜ਼ੀ ਬੁਲਾਇਓ, ਕਿਉਂਕਿ ਸਾਡੀ ਇਹ ਦਿਲੀ ਤਮੰਨਾ ਕਿ ਨਹਿਰੀ ਪਾਣੀ ਹਰੇਕ ਖੇਤ ਤੱਕ ਲੱਗੇ।
ਬਹੁਤ ਧੰਨਵਾਦ ਜੀ ਤੁਹਾਡਾ ਕੀਮਤੀ ਸਮਾਂ।